ਉਹ ਇਹ ਹਿੱਸੇ ਦੇ ਜਿਹੜੇ ਅਸਲੀ ਗੁਣ ਨੇ, ਉਹ ਤਾਂ ਹਲੇ ਤੁਹਾਨੂੰ ਕਿਸੇ ਨੇ ਦੱਸੇ ਹੀ ਨਹੀਂ, ਉਹ ਦੱਸਣੇ ਆ ਇਹਦੇ 'ਚ। ਤੇ ਦੱਸਦੇ ਆ ਵੀ 855, 744 ਇੱਕੇ ਟਰੈਕਟਰ ਹੈ, ਕਦੇ ਜੋੜ ਕੇ ਦੇਖ ਲਿਓ 14 ਦੇ ਟਾਇਰਾਂ ਵਾਲੇ ਨਾਲ, ਘੁੱਗੀ ਕੈਂ ਨਹੀਂ ਕਹਿਣ ਦਿੰਦਾ। ਲੈ ਵੀ ਪਹਿਲਾਂ ਤਾਂ ਮੁੰਡੇ ਨੂੰ ਦੇ ਦਿਓ ਵਧਾਈਆਂ, ਰਾਜੂ ਨੂੰ। ਅਗਲੀ ਗੱਲ ਆਪਾਂ ਕਰ ਲਈਏ ਟਰੈਕਟਰ ਦੀ। ਸਭ ਤੋਂ ਪਹਿਲਾਂ ਤੁਸੀਂ ਇਹਦਾ ਹਿੱਸਾ ਦੇਖ ਲਓ। ਮੇਨ ਇਹ ਕਿਹੜੇ ਬੰਦਿਆਂ ਨੂੰ ਲੈਣਾ ਚਾਹੀਦਾ? ਮੇਨ ਇਹਦਾ ਕਮਾਲ ਸਾਰਾ ਹਿੱਸੇ ਦੇ ਵਿੱਚ ਆ। ਜਿਹੜੇ ਲੋਕਾਂ ਨੂੰ ਕਟਾਈ ਦੀ ਸਮੱਸਿਆ ਆਉਂਦੀ ਹੈ, ਜਿਹੜੇ ਲੋਕ ਕਹੀ ਜਾਂਦੇ ਨੇ ਵੀ ਫੋਰ ਵੀਲਰ ਦੀ ਕਟਾਈ ਨਹੀਂ, ਅਸੀਂ ਕਟਾਈ ਕਰਕੇ ਪਰੇਸ਼ਾਨ ਆ, ਤਾਂ ਤੁਸੀਂ ਆਹ ਟਰੈਕਟਰ ਦੀ ਕਟਾਈ ਦੇਖ ਲਿਓ। ਜਿਹੜਾ ਟੂ ਵੀਲ ਟਰੈਕਟਰ ਆ ਇਹੀ, ਉਹਨੂੰ ਕੱਟ ਕੇ ਦੇਖ ਲਿਓ ਤੇ ਇਹਨੂੰ ਕੱਟ ਕੇ ਦੇਖ ਲਿਓ, ਇੰਨੀ ਕੁ ਕਟਾਈ ਆ, ਸਾਲਾ ਦੂਹਰਾ ਹੋ ਜਾਂਦਾ ਦੂਹਰਾ, ਟਾਇਰ ਐ ਵਿੱਚੇ ਵੜ ਜਾਂਦੇ ਨੇ। ਇਹੀ ਖਾਸੀਅਤ ਆ ਵੈਬਲ ਹਿੱਸੇ ਦੀ, ਇਸੇ ਕਰਕੇ ਟਰੈਕਟਰ ਡਿਜ਼ਾਈਨ ਹੋਏ ਨੇ। ਮੇਨ ਇਹਦੀ ਸਭ ਤੋਂ ਬੜੀ ਸਹੂਲਤ ਹਿੱਸੇ ਦੀ ਹੈ, ਕਟਾਈ ਦੀ ਇਹਦੀ, ਮਤਲਬ ਕਟਾਈ ਇਹਦੀ, ਤੁਹਾਨੂੰ ਕਟਾਈ 'ਚ ਨਹੀਂ ਪ੍ਰੋਬਲਮ ਆਉਣ ਲੱਗੀ। ਅਗਲੀ ਗੱਲ, ਜੇ ਤੁਸੀਂ ਗਾਰੇ ਟਾਈਪ ਦਾ ਪਡਲਿੰਗ ਦਾ ਕੰਮ ਕਰਨਾ, ਤੁਹਾਨੂੰ ਜਿੱਥੇ ਲੱਗਦਾ ਗਾਰਾ ਪਾਣੀ ਪੈਣ ਦੀ ਸਮੱਸਿਆ, ਦੂਜਾ ਹਿੱਸਾ ਵੀ ਸੇਫ ਆ, ਪਰ ਇਹ ਉਹਦੇ ਨਾਲੋਂ ਉੱਪਰ ਆ, ਇੱਕ ਅੱਧਾ ਪੁਆਇੰਟ ਲਾ ਲਓ, ਮਤਲਬ ਕਿ ਸਪੈਸ਼ਲੀ ਡਿਜ਼ਾਈਨ ਕੀਤਾ ਗਿਆ ਇਹ ਜਿਹੜਾ ਹਿੱਸਾ। ਤੀਜਾ ਇਹਦਾ ਐਡਵਾਂਟੇਜ, power ਲੋਸ ਘੱਟ ਆ। ਦੂਜਾ ਹਿੱਸਾ ਭਾਰੀ ਹੁੰਦਾ ਕਰਾਰੋ ਵਾਲਾ, ਇਹ ਜਮਾਂ ਹੀ ਤੁਹਾਨੂੰ ਐਂ ਲੱਗੂਗਾ ਜਿਵੇਂ ਟੂ ਵੀਲ ਟਰੈਕਟਰ ਚੱਲਦਾ ਹੁੰਦਾ। ਇਹ ਤਾਂ ਹੋ ਗਈਆਂ ਮਿੱਤਰੋ ਇਹਦੀਆਂ ਹਿੱਸੇ ਦੀਆਂ ਜਿਹੜੀਆਂ ਨੇ ਖਾਸੀਅਤਾਂ। ਹੁਣ ਅੱਗੇ ਆ ਜਾਈਏ ਆਪਾਂ, ਜਿਹੜਾ ਆਪਾਂ ਇੰਜਣ ਦਾ ਰੌਲਾ ਪਾਈ ਜਾਂਦੇ ਆ, 855 ਫਲਾਣਾ ਧਮਕਾ, ਜਿਵੇਂ ਮੈਂ ਲਿਖਿਆ ਵੀ ਜੇ ਪੈਸੇ ਆ ਵਾਧੂ ਆਏ ਨੇ ਕਿਸੇ ਗਰੀਬ ਨੂੰ ਇਹ ਵੰਡ ਲਓ। 744 FE ਤੇ 855 ਜਾਂ 744 XT ਚ ਕੀ ਫਰਕ ਆ? ਇਹ ਦੋਏ 2000 ਰੇਟਡ ਇੰਜਣ ਨੇ। 855 ਇਹਦਾ ਫਰਕ ਦੱਸ ਰਿਹਾ, ਇਹ ਵੀ 2000 ਰੇਟਡ ਆ, ਉਹ ਵੀ 2000 ਆ। ਇਹ 3307 ਆ, ਉਹ 3478 ਆ, ਬਸ ਇੰਨਾ ਫਰਕ। ਇਹਦਾ ਬੋਰ 110 116 ਹੈ, ਅੱਠੂ ਦਾ ਬੋਰ 110 122 ਆ। ਇਹਨਾਂ 'ਚ ਬਸ ਫਰਕ ਆ। ਇਹਦੇ ਨਾਲ ਇਹਦੀ ਜਿਹੜੀ ਡਿਸਪਲੇਸਮੈਂਟ ਆ, ਜਿਹੜੀ ਇਹਦੀ ਸੀਸੀ ਆ, ਕਿਊਬਿਕ ਕੈਪੈਸਿਟੀ, ਉਹ ਮਾੜੀ ਜਿਹੀ ਘਟ ਜਾਂਦੀ ਆ 100 ਸੀਸੀ। ਤੁਸੀਂ ਐਂ ਲਾ ਲਓ ਵੀ ਇੱਕ ਪਲਟੀਨਾ ਮੋਟਰਸਾਈਕਲ 90 ਤੋਂ 100 ਸੀਸੀ ਹੁੰਦਾ, ਇੰਨਾ ਕੁ ਫਰਕ ਮੇਰਾ ਖਿਆਲ ਆ ਮਸਾਂ ਨਿਕਲਣਾ। ਹੁਣ ਤੂੰ ਕਿੰਨਾ ਕੁ ਫਰਕ ਹੋ ਸਕਦਾ? ਦੋਨਾਂ ਦਾ 400 ਘੰਟੇ ਦਾ ਇੰਟਰਵੈਲ ਆ, ਠੀਕ ਆ ਜੀ। 12+3 ਨੇ ਇਹ, ਲੋ ਹਾਈ ਮੀਡੀਅਮ, ਸਾਰੀਆਂ ਸਹੂਲਤਾਂ ਨੇ A to Z, ਅੱਗੇ ਤੋਂ ਲੈ ਕੇ IPTO ਜੀ, ਸਾਰੀਆਂ ਯਾਰ ਤੇਲ, ਬ੍ਰੇਕਾਂ, power ਸਟੀਅਰਿੰਗ, ਲੱਲਾ ਪੱਬਾ, ਜਿੰਨਾ ਹੀ A to Z ਜਿੰਨਾ ਟੌਪ ਮਾਡਲ ਚ ਆਉਂਦਾ ਹੁੰਦਾ, ਆਕਜ਼ਿਲਰੀ ਵਾਲ, ਇਹ ਐਂਡ ਉਹ ਸਾਰਾ ਕੁਝ ਤੁਹਾਨੂੰ ਆ ਜਿਹੜਾ ਇਨਕਲੂਡ ਮਿਲਣਾ। ਠੀਕ ਆ ਜੀ। ਰੇਟ ਦਾ ਫਰਕ ਮੈਂ ਕਹਿ ਨਹੀਂ ਸਕਦਾ। ਉਹ ਮੈਨੂੰ ਪਰਸੋਂ ਚੌਥੇ ਰਾਜੂ ਕਹਿੰਦਾ, ਚਾਚੇ, ਕਹਿੰਦਾ ਭੰਤੀ ਐਂ ਕਹੀ ਜਾਵੇ, ਉਹ 855 ਆਪਾਂ ਨੇ ਦੇਣਾ, ਇਹਨੂੰ ਵੀ ਤਿਆਰ ਕਰ ਦੋ। ਇਹਨੂੰ ਭੁਲੇਖੇ ਨਾਲ 855 ਦੇ ਚੱਕਰ 'ਚ ਤਿਆਰ ਕਰਨ ਲੱਗੇ ਪਏ, ਬਾਅਦ 'ਚ ਜਾਂ ਦੇਖਿਆ ਕਹਿੰਦੇ ਓਹੋ, ਇਹ ਤਾਂ 744 ਆ। ਇੱਕ ਗੱਲ ਅੱਗੇ, ਇਹ ਜਿਹੜੇ ਟਰੈਕਟਰ 'ਚ ਚਲਾ ਕੇ ਦੇਖਣ ਦੀ ਗੱਲ ਕਰ ਲਈਏ, ਜਿੰਨੀਆਂ ਮੇਰੇ ਕੋਲ ਰਿਪੋਰਟਾਂ ਆ ਰਹੀਆਂ ਨੇ, ਲੋਕ ਇਹਨੂੰ 14 ਦੇ ਟਾਇਰਾਂ ਵਾਲੇ ਅੱਠੂ ਨਾਲ ਚਲਾਉਂਦੇ ਨੇ। ਔਰ ਮੈਂ ਤੁਹਾਨੂੰ ਥਾਪੀ ਮਾਰ ਕੇ ਕਹਿਣਾ, 14 ਦੇ ਟਾਇਰਾਂ ਵਾਲੇ 855 ਨਾਲ ਇਹਨੂੰ ਚਲਾ ਕੇ ਦੇਖ ਲਓ, ਰੱਤੀ ਮਾਸੇ ਦਾ ਫਰਕ ਪੈਂਦਾ? ਕੋਈ ਵੀ ਫਰਕ ਨਹੀਂ ਯਾਰ, ਬਿਲਕੁਲ ਇਕੁਅਲ ਜਿਹੜੀ ਆ ਤੁਹਾਨੂੰ ਉਹ performance ਮਿਲੂਗੀ। ਹਾਂ, ਐਡਵਾਂਟੇਜ ਹੁਣ ਤੁਹਾਨੂੰ ਦੱਸ ਦਿੰਦਾ, ਜਿਹੜਾ XT ਦਾ 44 ਦਾ ਅੱਠੂ ਦਾ ਥੋੜਾ ਜਿਹਾ ਕੀ ਆ, ਉਹਨਾਂ ਦੀ ਨਾ ਕਿਊਬਿਕ ਕੈਪੈਸਿਟੀ ਹਾਈ ਹੋਣ ਕਰਕੇ ਡਿਸਪਲੇਸਮੈਂਟ ਵੱਧ ਗਈ, ਉਹਨਾਂ ਦੇ ਵਿੱਚ ਗੁੰਜਾਇਸ਼ ਹੈ। ਹੁਣ ਜਿਵੇਂ ਇੰਜਣ 69 ਦਾ ਪਹਿਲੇ ਦਾ, ਪਹਿਲੇ 63 ਦਾ, ਹੁਣ ਵਾਲਾ ਦਾ ਚਲੋ ਟੈਸਟਿੰਗ ਇੰਜਣ ਆ ਵੱਡਾ ਲਾਇਆ ਹੋਇਆ, ਸਾਰੇ 69 ਵੀ ਤਾਂ 3478 ਆ। 855 ਦੀ ਜਿਹੜੀ ਗੁੰਜਾਇਸ਼ ਆ, ਮੰਨ ਕੇ ਚੱਲੋ ਤੁਸੀਂ ਪੰਪ ਤੋਂ power ਵਧਾਉਣੀ ਆ, ਉੱਥੋਂ ਉਹਦੀ ਗੁੰਜਾਇਸ਼ ਥੋੜੀ ਜਿਹੀ ਇਹਦੇ ਨਾਲੋਂ ਵੱਧ ਹੈਗੀ ਉਹ ਹੈਗੀ ਆ, ਕਿਉਂਕਿ 3478 'ਚ ਫਰਕ ਹੈ। ਜਿਵੇਂ ਆਪਾਂ ਪਹਿਲਾਂ ਜਿਹੜਾ 960 ਹੁੰਦਾ ਸੀ, 855 XM ਹੁੰਦਾ ਸੀ, ਠੀਕ ਆ। ਇੱਕ 855 ਜਿਹੜਾ ਵੱਡੇ ਇੰਜਣ ਵਾਲਾ, ਮੈਂ ਫੈਕਚੁਅਲ ਜਿਹੀ ਗੱਲ ਕਰਦਾ ਹੁੰਦਾ, ਉਹਦਾ ਮੈਨੂੰ ਇੱਕ ਹੋਰ ਜ਼ਿਆਦਾ ਵਧੀਆ ਗੱਲ ਲੱਗੀ ਆ 3478 ਦੀ। ਉਹ ਸਾਲਾ ਥੋੜਾ ਜਿਹਾ ਤੇਲ ਖਰਚਾ ਪਤਾ ਨਹੀਂ ਕਿਉਂ ਘਟਾ ਜਾਂਦਾ, ਪਤਾ ਨਹੀਂ ਤਾਂ ਉਹਦੀ ਕਿਊਬਿਕ ਕੈਪੈਸਿਟੀ ਇੰਨੀ ਸੈੱਟ ਬਹਿ ਗਈ ਇੰਜਣ ਦੇ ਹਿਸਾਬ ਨਾਲ, ਰੱਬ ਜਾਣੇ ਕੀ ਗੱਲ ਆ। power ਦੇ ਹਿਸਾਬ ਨਾਲ ਉਹਦਾ ਤੇਲ ਖਰਚਾ 33 7 ਨੂੰ ਘਟਦਾ, ਜਿੰਨੀਆਂ ਮੇਰੇ ਕੋਲ ਰਿਪੋਰਟਾਂ ਆਈਆਂ ਹੋਈਆਂ ਨੇ। ਰਹੀ ਗੱਲ ਹੁਣ ਰੇਟ ਦੀ, ਵੀਰੇ ਹੁਣ ਯਾਰ ਐਂ ਵੀ ਤਾਂ ਦੇਖੋ ਰੇਟ ਦਾ ਕਿੱਥੇ ਜਾ ਕੇ ਗੱਲਾਂ ਢੁੱਕਦੀਆਂ ਨੇ। ਇਹਦੇ ਹੀ 855 ਦੇ ਸਟਿੱਕਰ ਲਾ ਲਿਆ ਕਰਨੇ ਆਪਾਂ, ਇਹਨੂੰ ਕੀ ਹੁੰਦਾ। ਅੱਗੇ ਆ ਗਈ ਇਹਦੀ ਲਿਫਟ ਦੀ ਕੈਪੈਸਿਟੀ ਦੀ ਗੱਲ। ਇਹ ਆਪਣੀ power ਦੇ ਵਿੱਚੋਂ ਜਿੰਨੇ ਇਹ power ਦੇ ਵਿੱਚ ਟਰੈਕਟਰ ਆਉਂਦੇ ਨੇ, ਹੋਰ ਜਿਵੇਂ ਸਕੀਮਾ ਸਕੂਮਾ ਵਾਲੇ, ਉਹ ਕਿਹੜਾ ਇੱਕ ਤਰ੍ਹਾਂ ਦਾ ਟਰੈਕਟਰ ਆਉਂਦਾ, ਇਹਦੀ ਲਿਫਟ ਕੈਪੈਸਿਟੀ ਹਾਈ ਹੈ ਦੂਜੇ ਟਰੈਕਟਰ ਨਾਲੋਂ। 2000 ਕਿਲੋ ਦੀ ਲਿਫਟ ਕੈਪੈਸਿਟੀ ਹੈ ਇਹਦੀ। 2000 ਕਿਲੋ ਤੇ ਜਾ ਕੇ ਟਰੈਕਟਰ ਸੁਪਰ ਸਾਪਰ ਸੀਡਰ ਕਿਸੇ ਚੀਜ਼ ਨੂੰ, ਹਾਂ ਜੇ ਤੁਸੀਂ ਅੰਨੇ ਵਾਹ ਧੱਕਾ ਕਰਨਾ ਮੈਂ ਕਹਿ ਨਹੀਂ ਸਕਦਾ, ਪਰ ਸੁਪਰ ਸਾਪਰ ਸੀਡਰ ਦੀ ਇਹ ਪਰਵਾਹ ਨਹੀਂ ਮੰਨਦਾ। ਜੇ ਕਿਸੇ ਨੇ ਸੁਪਰ ਸੀਡਰ ਵਾਲੇ ਵੀਰ ਨੇ ਲੈਣਾ ਤਾਂ ਇਹ ਸੁਪਰ ਸੀਡਰ ਖਿੱਚ ਲੈਂਦਾ ਬੜੇ ਆਰਾਮ ਨਾਲ। ਹਾਂ, ਪਰ ਹੈ ਧੱਕਾ ਉਦਾਂ ਜੇ ਆਪਾਂ ਇੱਕ ਫੈਕਟਸ ਦੀ ਗੱਲ ਕਰੀਏ। ਪਰ ਇਹ Swaraj ਨੇ ਥੋੜੇ ਜਿਹੇ ਆਪਣੀ power ਤੋਂ 5-7 ਪਾਵਰਾਂ ਉੱਪਰੇ ਜ਼ੋਰ ਲਾਉਂਦੇ ਨੇ। 14 ਦੇ ਟਾਇਰ ਨੇ ਪਿੱਛੇ, ਸਾਈਡ ਗੇਅਰ ਆ, ਸਾਰਾ ਕੁਝ ਹੈ ਹੀ ਪਿੱਛੋਂ 855, ਫਰਕ ਕੀ ਰਹਿ ਗਿਆ ਇਹ 'ਚ?
ਕਹਿਣ ਤੋਂ ਭਾਵ ਮਤਲਬ ਕਿ ਜ਼ਿਮੀਂਦਾਰ ਦੇ ਇੱਕ ਪੱਖ ਦਾ ਟਰੈਕਟਰ ਆ। ਹੁਣ ਇਹਦੇ ਨਾਲ ਜੇ ਬੰਦੇ ਨੇ ਕੰਮ ਲੈਣਾ ਹੋਵੇ, ਭਾਵੇਂ 20 ਕਿੱਲਿਆਂ ਦੀ ਖੇਤੀ ਕਰੀ ਜਾਵੇ। ਔਰ ਸਾਰਿਆਂ ਤੋਂ ਇਹਦੀ ਮੈਨੂੰ ਵਧੀਆ ਗੱਲ ਕੀ ਲੱਗਦੀ ਆ, ਪਤਾ ਨਹੀਂ ਇਹਨਾਂ 'ਚ ਕੀ ਫਰਕ ਆ, ਜਿਹੜੇ 44 ਜਿਹੇ ਆਉਂਦੇ, ਇਹ ਸਾਲੇ ਰੈਲੇ ਬਹੁਤ ਨੇ। ਤੁਸੀਂ ਇਹਨੂੰ ਭਜਾ ਕੇ ਇਹਦਾ ਗੇਅਰ ਕੱਢ ਕੇ ਦੇਖਿਓ ਕਦੇ, ਇੱਕ ਅੱਠੂ ਦਾ ਗੇਅਰ ਕੱਢ ਦਿਓ 16 ਦੇ ਟਾਇਰਾਂ ਵਾਲੇ ਦਾ, ਇੱਕ ਇਹਦਾ ਗੇਅਰ ਕੱਢ ਕੇ ਦੇਖੋ, ਬਾਹਲਾ ਜ਼ਿਆਦਾ ਰੈਲਾ। ਬਹਿਬਲ ਹਿੱਸੇ ਦੀ ਇਹ ਆ ਜਿਹੜੀ ਉਹ ਖਾਸੀਅਤ ਹੋ ਜਾਂਦੀ ਹੈ। ਰੈਲਾ ਤਾਂ ਇਹ ਇੰਨਾ ਕਾ ਅੱਗੇ ਆ ਗਿਆ ਵੀ 6 ਸਾਲ ਦੀ ਹੁਣ ਤੁਹਾਨੂੰ ਗਰੰਟੀ ਵਾਰੰਟੀ ਵੀ ਚੱਕਤੀ, 6 ਸਾਲ ਦੀ ਗਰੰਟੀ ਮਿਲੂਗੀ, ਪਰ ਉਹ ਤਾਂ ਮਿਲੂਗੀ ਜੇ ਆਪਾਂ ਜਿਹੜੀਆਂ ਕੰਪਨੀ ਦੀਆਂ ਨੋਰਮਸ ਨੇ ਉਹ ਪੂਰੀਆਂ ਕਰਾਂਗੇ। ਠੀਕ ਆ ਜੀ। ਤੇ ਅੱਗੇ ਦੋ ਚਾਰ ਗੱਲਾਂ ਮੈਂ ਇਹਦੀਆਂ ਸਾਂਭ ਸੰਭਾਲ ਦੀਆਂ ਤੁਹਾਨੂੰ ਜ਼ਰੂਰ ਦੱਸਣੀਆਂ ਨੇ। ਹਿੱਸੇ ਦਾ ਜਿਹੜਾ ਅਗਲੇ ਦਾ ਤੇਲ ਆ, ਉਹ ਔਨ ਟਾਈਮ ਬਦਲਣਾ 4x4 'ਚ ਬਹੁਤ ਜ਼ਰੂਰੀ ਹੈ। ਇਹ ਬਸ ਮੇਨ ਤੁਸੀਂ ਧਿਆਨ ਰੱਖਣਾ। ਸ਼ੋਅ ਸ਼ਾਹ ਸਾਰੀ ਇੱਕੇ ਆ, ਕੋਈ ਫਰਕ ਹੈ? ਜੇ ਇਹਦੀਆਂ ਪਿੰਨਾਂ ਕੱਢ ਕੇ 855 ਦੇ ਪਾ ਲਾ, ਇੱਥੋਂ ਗੁੱਲੀ ਕੱਢ ਲਵੇ ਇਹਦੀ ਉੱਪਰਲੀ ਸ਼ੋਅ ਵਾਲੀ, 855 ਦੇ ਰੱਖ ਦੇ, ਕੋਈ ਵੀ ਫਰਕ ਨਹੀਂ। ਇਹ ਤਾਂ ਹੁਣ ਕੰਪਨੀਆਂ ਨੇ ਆਪਣੀ ਕੋਸਟ ਕਟਿੰਗ ਕਰਨੀ ਆ, ਉਹਨਾਂ ਨੇ ਖਰਚਾ ਦੇਖਣਾ ਫੈਕਟਰੀ ਨੇ ਆਪਣਾ, ਵੀ ਉਹ ਜੇ ਇੱਕੇ ਫਰਮੇ 'ਚ ਸਾਰੀਆਂ ਸ਼ੋਹਾਂ ਬਣੀ ਜਾਣ। ਆਵਾਜ਼ ਪੂਰੀ ਟੌਪ ਦੀ ਆ। ਸੋ ਮੈਂ ਤਾਂ ਤੁਹਾਨੂੰ ਇਹੀ ਐਡਵਾਈਸ ਕਰਦਾ ਛੋਟੇ ਭਾਈ, ਬੜੇ ਭਾਈ, ਅੱਗੇ ਤੁਹਾਡੀ ਮਰਜ਼ੀ ਆ। ਚਲੋ ਠੀਕ ਆ, ਹੁੰਦਾ ਜੇ ਤੁਹਾਨੂੰ ਬਾਹਲਾ ਹੁੰਦਾ ਨਾ, ਭਾਂਤੀ ਤੋਂ ਸਟੀਕਰ ਲਵਾ ਕੇ ਲੈ ਜਾਇਆ ਕਰੋ 855 ਵਾਲੇ, ਕਹਿ ਵੀ 855 ਵਾਲੇ ਸਟੀਕਰ ਲਾ ਦੇ ਭਤੀਜ। ਜੇ ਕੋਈ ਬੰਦਾ ਜੱਜ ਕਰ ਗਿਆ ਮੈਨੂੰ ਫੋਨ ਲਾ ਲਿਓ, ਕੋਈ ਬੰਦਾ ਜੱਜ ਨਹੀਂ ਕਰ ਸਕਦਾ। ਚੁੱਪ ਕਰਕੇ ਆਉਂਦੀ ਸਾਰੇ ਬਸ ਸਟੀਕਰ ਲਾ ਦਿਓ, ਨਾਲੇ ਉਹ ਤੁਹਾਡਾ ਕੰਪਲੈਕਸ ਨਿਕਲ ਜਾਣਾ। ਚਲੋ ਮੈਨੂੰ ਤਾਂ ਹੈ ਨਹੀਂ, ਤੁਹਾਨੂੰ ਮਾੜਾ ਜਿਹਾ ਹੋ ਜਾਂਦਾ। ਸੋ ਮੇਰਾ ਖਿਆਲ ਹੈ ਆਹੀ ਸੀ। ਬੜਾ ਬਿਊਟੀਫੁਲ ਟਰੈਕਟਰ ਆ, ਇਹਨੂੰ ਲਓ, ਇਸਤੇਮਾਲ ਕਰੋ, ਵਰਤੋ, ਇਹਦੇ ਜਲਬਿਆਂ ਦਾ ਆਨੰਦ ਮਾਣੋ। ਧੰਨਵਾਦ, ਸਤਿ ਸ਼੍ਰੀ ਅਕਾਲ।